ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਨੇ ਅਰਸ਼ਦੀਪ ਕਲੇਰ ਦੀ ਜਗ੍ਹਾ ਤੇ ਕੀਤਾ ਨਵਾਂ ਵਕੀਲ, ਦਿੱਤੀ ਵੱਡੀ ਰਕਮ, ਜ਼ਮਾਨਤ ਦੀ ਮਿਲੀ ਪੱਕੀ ਗਾਰੰਟੀ। Bikram Singh Majithia ਦਾ ਨਵਾਂ ਵਕੀਲ ਕਿੱਥੋਂ ਤੇ ਕਿਹੜਾ ਹੈ, ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਦੇ ਹਾਂ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia, ਜਿਨ੍ਹਾਂ ਨੂੰ ਆਪਣੇ ਹੀ ਵਕੀਲਾਂ ਤੇ ਭਰੋਸਾ ਨਹੀਂ ਰਿਹਾ, ਉਹਨਾਂ ਨੇ ਬੰਗਲੌਰ ਤੋਂ ਯਾਨੀ ਇੱਕ ਨਾਮੀ ਵਕੀਲ ਜਿਹੜਾ ਕਿ ਵਿਜੀਲੈਂਸ ਔਰ ਦੂਜੇ ਪਾਸੇ ਈਡੀ ਦਾ ਮਾਹਰ ਵਕੀਲ ਜਿਹੜਾ ਕਿ ਇਹਨਾਂ ਕੇਸਾਂ ਨੂੰ ਨਿਪਟਾਉਂਦਾ ਰਿਹਾ ਔਰ ਵੱਡੇ ਪੱਧਰ ਦੇ ਉੱਤੇ ਗੱਲ ਕੀ ਧਰੀ ਉਹਨਾਂ ਦੇ ਸਾਹਮਣੇ ਕਿ ਮੇਰੀ ਬੇਲ ਹੋ ਜਾਣੀ ਚਾਹੀਦੀ ਹੈ, ਕਿਉਂਕਿ ਆਪਣੇ ਜਿਹੜੇ ਵਕੀਲ ਅਰਸ਼ਦੀਪ ਕਲੇਰ ਔਰ ਬਾਕੀ ਹੋਰ ਜਿਹੜੇ ਦੋ ਵਕੀਲ ਨੇ Bikram Singh Majithia ਦੇ, ਉਹਨਾਂ ਤੋਂ ਦਰਅਸਲ ਦੇ ਵਿੱਚ Bikram Singh Majithia ਦਾ ਭਰੋਸਾ ਕਿਵੇਂ ਉੱਠ ਗਿਆ, ਉਹਨਾਂ ਨੇ ਵੀ ਇੱਕ ਨਵੀਂ ਚਾਲ ਖੇਡ ਦਿੱਤੀ ਹੈ ਬਿਕਰਮ ਮਜੀਠੀਆ ਦੇ ਨਾਲ। ਔਰ ਅੱਜ ਤੁਹਾਡੇ ਸਾਹਮਣੇ ਇੱਕ ਵੀਡੀਓ ਦਿਖਾਉਣ ਜਾ ਰਿਹਾ ਹਾਂ। Bikram Singh Majithia ਦੀ ਬੇਲ ਪੱਕੀ ਹੈ, ਕਿਉਂਕਿ ਉਹ ਵਕੀਲ ਹੈ ਜਿਹੜਾ ਪੰਜਾਬ ਦੇ ਨਹੀਂ ਬਲਕਿ ਪੂਰੇ ਦੇਸ਼ ਭਰ ਦੇ ਲੋਕ ਅਕਸਰ ਉਸ ਵਕੀਲ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਿ ਉਸ ਵਕੀਲ ਨੇ ਬਹੁਤ ਵੱਡੇ ਵੱਡੇ ਕੇਸ ਸੁਲਝਾਏ ਔਰ Bikram Singh Majithia ਨੇ ਉਸ ਵਕੀਲ ਨੂੰ ਕਰੋੜਾਂ ਦੀ ਕਹਿੰਦੇ ਜੀ ਉਸ ਨੂੰ ਫੀਸ ਦੇ ਦਿੱਤੀ ਗਈ ਹੈ। ਹੁਣ Bikram Singh Majithia ਨੂੰ ਬੇਲ ਤੇ ਲਿਆਉਣ ਵਾਲਾ ਵਕੀਲ ਕੌਣ ਹੈ, ਉਹਦਾ ਤੁਹਾਨੂੰ ਨਾਮ ਵੀ ਦੱਸਾਂਗੇ। ਔਰ ਦੂਜੇ ਪਾਸੇ ਉਸ ਵਕੀਲ ਨੇ ਪੂਰੀ ਸਰਕਾਰ ਨੂੰ ਚੁਣੌਤੀ ਦੇ ਦਿੱਤੀ ਗਈ ਹੈ, ਕਿਉਂਕਿ ਉਹ ਈਡੀ ਤੇ ਵਿਜੀਲੈਂਸ ਬਿਊਰੋ ਦੇ ਪੂਰੇ ਮਾਹਰ ਵਕੀਲ ਨੇ, ਜਿਨ੍ਹਾਂ ਨੂੰ ਹਰ ਇੱਕ ਕੁੰਡੀ, ਹਰ ਇੱਕ ਦਾਅ ਪੇਚ ਖੇਡਣ ਦਾ ਪੂਰਾ ਤਰੀਕਾ ਪੁਰਾਣਾ ਹੈ। ਤਾਂ ਉਸ ਵਕੀਲ ਨੂੰ ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ ਮੰਨਿਆ ਗਿਆ ਕਿ ਹੁਣ ਇਸ ਵਕੀਲ ਦੇ ਕੋਲ Bikram Singh Majithia ਦਾ ਕੇਸ ਚਲਿਆ ਗਿਆ, ਜਿਹੜਾ ਕਿ ਹੁਣ ਉਹਦੀ ਬੇਲ ਨੂੰ ਪੱਕੇ ਤੌਰ ਤੇ ਦਾਅਵਾ ਕਰ ਦਿੱਤਾ ਕਿ Bikram Singh Majithia ਬੇਲ ਤੇ ਛੁੱਟਣ ਜਾ ਰਹੇ ਨੇ। ਇਹ ਦਾਅਵਾ ਕਿਹਨੇ ਕੀਤਾ? ਉਹਨਾਂ ਦੇ ਹੀ ਦਰਅਸਲ ਉਸ ਵਕੀਲ ਨੇ ਜਿਨ੍ਹਾਂ ਨੂੰ ਕਰੋੜਾਂ ਦੇ ਵਿੱਚ ਫੀਸ ਦੇ ਦਿੱਤੀ ਗਈ ਹੈ। ਤਾਂ ਹੁਣ ਪਹਿਲੀ ਤੁਹਾਡੇ ਸਾਹਮਣੇ ਮੈਂ ਖਬਰ ਇਹੀ ਧਰੂੰਗਾ ਕਿ Bikram Singh Majithia ਦਾ ਵਕੀਲ ਕੌਣ ਹੈ ਔਰ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਪਹਿਲੇ ਵਕੀਲ ਜਿਹੜੇ ਹਰ ਰੋਜ਼ ਕੇਸ ਦੇ ਉੱਤੇ ਬੋਲਦੇ ਸੀ, ਹਰ ਰੋਜ਼ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਆਪਣੀ ਗੱਲ ਧਰਦੇ ਸੀ, ਇੱਕ ਇਹਨਾਂ ਦੇ ਅਰਸ਼ਦੀਪ ਕਲੇਰ ਨੇ ਜਿਹੜੇ, ਉਹ ਤਾਂ ਕਹਿੰਦੇ ਜੀ ਇਹਨਾਂ ਦੇ ਮੁੱਖ ਬੁਲਾਰੇ ਵੀ ਨੇ। ਤਾਂ ਹੁਣ ਤੁਸੀਂ ਇਹ ਵੇਖੋ ਵੀ ਬਿਕਰਮ ਮਜੀਠੀਆ ਦਾ ਵਿਸ਼ਵਾਸ ਕਿਸ ਕਦਰ ਇਹਨਾਂ ਵਕੀਲਾਂ ਤੋਂ ਉੱਠ ਗਿਆ। ਐਸਾ ਕੀ ਕਰ ਦਿੱਤਾ ਉਹਨਾਂ ਵਕੀਲਾਂ ਨੇ ਕਿ ਬਿਕਰਮ ਮਜੀਠੀਆ ਨੂੰ ਉਹਨਾਂ ਤੇ ਭਰੋਸਾ ਨਹੀਂ ਰਿਹਾ। ਤਾਂ ਹੁਣ ਪਹਿਲੀ ਖਬਰ ਹੈ ਕਿ ਬਿਕਰਮ ਮਜੀਠੀਆ ਦੀ ਬੇਲ ਕਰਵਾਉਣ ਵਾਲੇ ਵਕੀਲ ਦਾ ਨਾਮ ਕੀ ਹੈ? ਸ਼ੰਕਰ ਹੈਗੜੇ, ਯਾਨੀ ਕੌਣ ਹੈ? ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਲੱਗਦਾ ਹੈ Bikram Singh Majithia ਨੂੰ ਪੰਜਾਬ ਦੇ ਵਕੀਲਾਂ ਤੇ ਜਾਂ ਤਾਂ ਵਿਸ਼ਵਾਸ ਨਹੀਂ ਹੈ ਤੇ ਜਾਂ ਕੋਈ ਸੀਨੀਅਰ ਐਡਵੋਕੇਟ ਬਿਕਰਮ ਮਜੀਠੀਆ ਦਾ ਕੇਸ ਲੈਣ ਤੋਂ ਮੁਨਕਰ ਨੇ ਜਾਂ ਚਾਹੁੰਦੇ ਨਹੀਂ।
ਕੋਈ ਨਾ ਕੋਈ ਕਾਰਨ ਜ਼ਰੂਰ ਹੈ। ਇਸ ਗੱਲ ਦਾ ਜ਼ਿਕਰ ਅਸੀਂ ਕਈ ਵਾਰੀ ਆਪਣੇ ਐਪੀਸੋਡ 'ਚ ਕਰ ਚੁੱਕੇ ਹਾਂ ਕਿ ਅਜੇ ਤੱਕ ਕੋਈ ਸੀਨੀਅਰ ਐਡਵੋਕੇਟ ਮਜੀਠੀਆ ਲਈ ਅਪੀਅਰ ਕਿਉਂ ਨਹੀਂ ਹੋਇਆ, ਨਾ ਤਾਂ ਡੀਏ ਦੇ ਕੇਸ ਵਿੱਚ, ਨਾ ਬਿਕਰਮ ਮਜੀਠੀਆ ਦੀਆਂ ਜੇਲ੍ਹ 'ਚ ਮਿਲਣ ਵਾਲੀਆਂ ਸਹੂਲਤਾਂ ਨੂੰ ਲੈ ਕੇ ਤੇ ਜਾਂ ਉਹਦੀ ਜ਼ਮਾਨਤ ਕਰਾਉਣ ਲਈ ਅੱਜ ਤੱਕ ਕੋਈ ਵੀ ਸੀਨੀਅਰ ਵਕੀਲ ਪੰਜਾਬ ਹਰਿਆਣਾ ਹਾਈ ਕੋਰਟ ਦਾ ਖੜ੍ਹਾ ਨਹੀਂ ਹੋਇਆ ਮਜੀਠੀਏ ਦੇ ਹੱਕ 'ਚ। ਬਿਕਰਮ ਮਜੀਠੀਆ ਦਾ ਜ਼ਮਾਨਤ ਦਾ ਕੇਸ ਲੱਗਾ ਸੀ ਪਹਿਲੀ ਤਰੀਕ।
ਤਾਂ ਸੁਣ ਲਿਆ ਪੰਜਾਬ ਵਾਲਿਓ, Bikram Singh Majithia ਨੇ ਬੰਗਲੌਰ ਤੋਂ ਇੱਕ ਵਕੀਲ ਸੱਦ ਲਿਆ, ਯਾਨੀ ਉਸਨੇ ਕਿਹਾ ਕਿ ਮੇਰੀ ਜ਼ਮਾਨਤ ਪੱਕੇ ਤੌਰ ਤੇ ਹੋਣੀ ਚਾਹੀਦੀ ਹੈ ਤੇ ਜਿਹੜੇ ਮੇਰੇ ਵਾਲੇ ਵਕੀਲ, ਯਾਨੀ ਪੰਜਾਬ ਦੇ ਖੁਦ ਇਹਨਾਂ ਦਾ ਹੀ ਇੱਕ ਮੇਨ ਮੁੱਖ ਬੁਲਾਰਾ ਅਰਸ਼ਦੀਪ ਕਲੇਰ ਹੈ ਜਿਹੜੇ, ਹੁਣ ਉਹ ਵੀ ਪਿੱਛੇ ਰਹਿ ਗਏ ਨੇ। ਯਾਨੀ ਬਿਕਰਮ ਸਿੰਘ ਮਜੀਠੀਆ ਔਰ ਉਹਨਾਂ ਦੇ ਪਰਿਵਾਰ ਨੂੰ ਭਰੋਸਾ ਨਹੀਂ ਹੈ ਇਸ ਗੱਲ ਦੇ ਉੱਤੇ ਕਿ ਬਿਕਰਮ ਮਜੀਠੀਆ ਦੀ ਬੇਲ ਹੋ ਜਾਵੇ। ਹੁਣ ਉਹਨੂੰ ਤੜਫ ਕੀ ਲੱਗੀ ਹੈ? ਦਰਅਸਲ ਦੇ ਵਿੱਚ ਇਹ ਸੋਚਣ ਵਾਲੀ ਗੱਲ ਹੈ, ਕਿਉਂਕਿ ਬਹੁਤ ਸਾਰੇ ਦਿਨ ਬੀਤ ਗਏ ਨੇ। ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਹੁਣ ਅਸੀਂ ਬਿਕਰਮ ਮਜੀਠੀਆ ਨੂੰ ਬਾਹਰ ਨਹੀਂ ਨਿਕਲਣ ਦਿੰਦੇ, ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਕਹਿੰਦੇ ਜੀ ਹੁਣ ਉਹ ਅੰਦਰ ਬਹੁਤ ਜ਼ਿਆਦਾ ਤੰਗੀ ਮਹਿਸੂਸ ਕਰ ਰਿਹਾ, ਉਹ ਕਹਿੰਦਾ ਹੁਣ ਮੈਂ ਜੇਲ੍ਹ ਦੇ ਵਿੱਚੋਂ ਰਿਹਾਅ ਹੋਣਾ ਚਾਹੁੰਦਾ। ਤਾਂ ਬਿਕਰਮ ਸਿੰਘ ਮਜੀਠੀਆ ਨੂੰ ਕੀ ਬੰਗਲੌਰ ਦੇ ਜਿਹੜੇ ਵਕੀਲ ਨੇ ਸ਼ੰਕਰ ਹੇਗੜੇ, ਯਾਨੀ ਉਹ ਕੀ ਉਹਨੂੰ ਰਿਹਾਅ ਕਰਵਾ ਦੇਣਗੇ? ਸਵਾਲ ਬਹੁਤ ਵੱਡਾ, ਕਿਉਂਕਿ ਪੰਜਾਬ ਦੀ ਸਰਕਾਰ ਔਰ ਪੂਰਾ ਪੰਜਾਬ ਇੱਕ ਪਾਸੇ ਖੜ੍ਹਾ ਹੈ, ਪੂਰਾ ਪ੍ਰਸ਼ਾਸਨ ਵੀ ਇੱਕ ਪਾਸੇ ਖੜ੍ਹਾ ਹੈ, ਕਿਉਂਕਿ ਇਹਨਾਂ ਲੋਕਾਂ ਤੋਂ ਪੰਜਾਬ ਦੀ ਪੁਲਿਸ ਪੱਕੇ ਤੌਰ ਤੇ 200% ਅੱਕ ਚੁੱਕੀ ਹੈ। ਜੇਲ੍ਹ ਦਾ ਪ੍ਰਸ਼ਾਸਨ ਵੀ ਅੱਕ ਚੁੱਕਿਆ ਹੈ, ਕਿਉਂਕਿ ਹਰ ਰੋਜ਼ ਹਰ ਰੋਜ਼ ਡਿਮਾਂਡ ਧਰੀ ਜਾਂਦੀ ਹੈ। ਕਹਿੰਦੇ ਜੀ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਮਿਲਣਾ, ਤੇ ਫੇਰ ਪੰਜਾਬ ਦੇ ਵਿੱਚੋਂ ਪਤਾ ਨਹੀਂ ਕਿੰਨੇ ਕੁ ਸਾਰੇ ਕੈਦੀ ਬੰਦ ਨੇ। ਹਰ ਰੋਜ਼ ਕਿਸੇ ਪਰਿਵਾਰ ਨੂੰ ਦੇਖਿਆ ਕਦੇ ਜੇਲ੍ਹਾਂ ਦੇ ਵਿੱਚ ਜਾਂਦਾ? ਤਾਂ ਇਹ ਪਰਿਵਾਰ ਰੋਜ਼-ਰੋਜ਼ ਕਹਿੰਦੇ ਜੀ ਸਾਨੂੰ ਬਿਕਰਮ ਮਜੀਠੀਆ ਦੇ ਨਾਲ ਮਿਲਣਾ, ਸਾਨੂੰ ਬਿਕਰਮ ਮਜੀਠੀਆ ਦੇ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ। ਇਹ ਪੰਜਾਬ ਦੀ ਸਰਕਾਰ ਇਹਨਾਂ ਦਾ ਰਵੱਈਆ ਦੇਖ ਕੇ ਹੋਰ ਵੀ ਅੱਕ ਗਈ ਆ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਵੀ ਜ਼ਮਾਨਤ ਦਾ ਪ੍ਰਾਵਧਾਨ ਨਹੀਂ ਹੈ, ਕਿਉਂਕਿ ਦੂਜੇ ਪਾਸੇ ਜੇਕਰ ਬਿਕਰਮ ਮਜੀਠੀਆ ਨੂੰ ਸਰਕਾਰ ਜਾਂ ਅਦਾਲਤ ਛੱਡਦੀ ਹੈ ਕਿਸੇ ਵੀ ਆਧਾਰ ਦੇ ਉੱਤੇ, ਤਾਂ ਫੇਰ ਪੰਜਾਬ ਦੇ ਲੋਕ ਪੰਜਾਬ ਦੀ ਸਰਕਾਰ, ਪੰਜਾਬ ਦੇ ਕਾਨੂੰਨ ਦੇ ਵਿਰੁੱਧ ਹੋ ਜਾਣਗੇ। ਕਿਉਂ? ਕਿਉਂਕਿ ਅਕਸਰ ਪੰਜਾਬ ਦੇ ਲੋਕਾਂ ਦੀ ਇੱਕੋ ਹੀ ਆਵਾਜ਼ ਹੈ ਕਿ ਬਿਕਰਮ ਸਿੰਘ ਮਜੀਠੀਆ ਬਹੁਤ ਵੱਡਾ ਚਿੱਟੇ ਦਾ ਤਸਕਰ ਹੈ, ਇਹਨੂੰ ਜੇਲ੍ਹ ਦੇ ਅੰਦਰ ਤਾਂ ਰੱਖਣਾ ਜ਼ਰੂਰੀ ਹੈ, ਕਿਉਂਕਿ ਜੇਕਰ ਇਹੋ ਜਿਹੇ ਤਸਕਰ ਬੰਦ ਰਹਿਣਗੇ ਤਾਂ ਪੰਜਾਬ ਦੀ ਸੇਫਟੀ ਲਈ ਬਹੁਤ ਵੱਡਾ ਭਲਾ ਹੈਗਾ। ਇਸ ਕਰਕੇ ਸੁਖਬੀਰ ਸਿੰਘ ਬਾਦਲ ਜਾਂ ਇਹਨਾਂ ਦੇ ਅਰਸ਼ਦੀਪ ਕਲੇਰ ਇਹਨੂੰ ਕਢਾਉਣ ਦੇ ਵਿੱਚ ਨਾਕਾਮ ਨੇ। ਇਸ ਕਰਕੇ ਉਹਨੇ ਹੁਣ ਡਿਮਾਂਡ ਧਰੀ ਹੈ ਕਰੋੜਾਂ ਦੀ, ਜਿਹੜੀ ਕਿ ਫੀਸ ਦਿੱਤੀ ਗਈ ਹੈ ਬੰਗਲੌਰ ਦੇ ਇੱਕ ਜਿਹੜਾ ਕਿ ਸ਼ੰਕਰ ਹੇਗੜੇ ਵਕੀਲ ਹੈ ਉਹਨੂੰ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਜਿਹੜਾ ਸ਼ੰਕਰ ਹੇਗੜੇ ਬੰਗਲੌਰ ਦਾ ਵਕੀਲ ਹੈ, ਨਾਮੀ ਵਕੀਲ ਹੈ, ਉਹਨੂੰ ਪੂਰਾ ਪੰਜਾਬ ਹੀ ਨਹੀਂ ਬਲਕਿ ਮੈਂ ਪਹਿਲਾਂ ਵੀ ਦੱਸਿਆ ਕਿ ਪੂਰਾ ਦੇਸ਼ ਭਰ ਉਸ ਨੂੰ ਜਾਣਦਾ ਕਿ ਵਕੀਲ ਬੜਾ ਤਜਰਬੇਦਾਰ ਹੈ। ਵਕੀਲ ਹੁਣ Bikram Singh Majithia ਨੂੰ ਕਢਾਉਣ ਦੀ, ਯਾਨੀ ਬਾਹਰ ਲਿਆਉਣ ਦੀ ਕੋਸ਼ਿਸ਼ ਕਰਨੀ ਹੈ ਕਿ ਪੱਕੀ ਜ਼ਮਾਨਤ ਬਿਕਰਮ ਮਜੀਠੀਆ ਦੀ ਹੋ ਜਾਵੇ। ਪਰ ਦੂਜੇ ਪਾਸੇ ਭਾਈ ਸਰਕਾਰ ਖੜ੍ਹੀ ਹੈ, ਪੰਜਾਬ ਦੇ ਲੋਕ ਖੜ੍ਹੇ ਨੇ। ਜੇਕਰ ਉਸ ਨੂੰ ਕਿਸੇ ਵੀ ਹਾਲਤ ਦੇ ਵਿੱਚ ਜ਼ਮਾਨਤ ਮਿਲ ਗਈ ਤੇ ਪੰਜਾਬ ਦੇ ਅੰਦਰ ਇੱਕ ਹਾਹਾਕਾਰ ਜਿਹੀ ਮੱਚਣੀ ਹੈ, ਇਹ ਤੁਹਾਡੇ ਸਾਹਮਣੇ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਜਿਹੜਾ ਕਿ ਕਾਫੀ ਦੇਰ ਤੋਂ ਜੇਲ੍ਹ ਦੇ ਵਿੱਚ ਬੰਦ ਹੈਗੇ ਆ ਔਰ ਜੇਲ੍ਹ ਜਾਣ ਤੋਂ ਪਹਿਲੇ ਜਿਹੜੇ ਵਿਜੀਲੈਂਸ ਵਾਲਿਆਂ ਨੂੰ ਵੀ ਧਮਕੀਆਂ ਲਾਉਂਦੇ ਸੀਗੇ ਔਰ ਜੇਲ੍ਹ ਪ੍ਰਸ਼ਾਸਨ ਨੂੰ ਵੀ ਧਮਕੀਆਂ ਲਾਉਂਦੇ ਸੀਗੇ, ਸੀਐਮ ਭਗਵੰਤ ਮਾਨ ਨੂੰ ਵੀ ਧਮਕੀਆਂ ਲਾਈਆਂ ਕਿ ਉਹ ਉਹਨਾਂ ਦਾ ਕੁਛ ਨਹੀਂ ਵਿਗਾੜ ਸਕਦੇ। ਪਰ ਹੁਣ ਜਦੋਂ ਕਿ ਇੱਕ ਲੰਮਾ ਅਰਸਾ ਹੋ ਗਿਆ ਹੈ ਜੇਲ੍ਹ ਦੇ ਵਿੱਚ ਬੰਦ ਔਰ ਉਹਨਾਂ ਨੂੰ ਜਿਹੜਾ ਵਾ ਮੁਖ਼ਤਲਿਫ ਖਦਸ਼ਾਤ ਲਾਹਕ ਹੋ ਗਏ ਆ, ਜਿਹਦੇ ਵਿੱਚ ਜੇਲ੍ਹ ਦੇ ਵਿੱਚ ਚੂੰਕਿ ਇਹ ਵੀ ਕਿਹਾ ਜਾ ਰਿਹਾ ਸੀ ਉਹਨਾਂ ਦੇ ਵਕੀਲ ਵੱਲੋਂ ਕਿ ਜਿਸ ਬੈਰਕ 'ਚ Bikram Singh Majithia ਹੈ, ਉੱਥੇ ਜਿਹੜੇ ਆ ਦੋ ਐਸੇ ਕੈਦੀ ਹੈ, ਮੁਜਰਮ ਹੈ, ਜਿਨ੍ਹਾਂ ਨੂੰ ਕਿ ਸਜ਼ਾਏ ਮੌਤ ਦੀ ਸਜ਼ਾ ਹੋ ਚੁੱਕੀ ਹੈ, ਜਿਸ ਤੋਂ Bikram Singh Majithia ਦੀ ਜਾਨ ਨੂੰ ਖਤਰਾ ਹੈਗਾ ਵਾ। ਫਿਰ ਜੇਲ੍ਹ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਸਹੂਲਤਾਂ ਵੀ ਨਹੀਂ ਸੀ ਦਿੱਤੀਆਂ ਜਾ ਰਹੀਆਂ ਹੈਗੀਆਂ। ਹੋਰ ਵੀ ਬਹੁਤ ਸਾਰੇ ਮਾਮਲਾਤ ਸੀ, ਜਿਸ ਦੇ ਪੇਸ਼ੇ ਨਜ਼ਰ Bikram Singh Majithia ਨੇ ਅਰਸ਼ਦੀਪ ਕਲੇਰ, ਜਿਹੜੇ ਕਿ ਉਹਨਾਂ ਦੇ ਸੀਨੀਅਰ ਵਕੀਲ ਹੈ ਔਰ ਸਪੋਕ ਪਰਸਨ ਵੀ ਹੈ, ਉਹਨਾਂ ਕੋਲੋਂ ਕੇਸ ਲੈ ਕੇ ਸ਼ੰਕਰ ਹੇਕੜੇ ਨੂੰ ਦੇ ਦਿੱਤਾ। ਸ਼ੰਕਰ ਹੇਕੜੇ ਜਿਹਦਾ ਕਿ ਤਾਲੁਕ ਬੰਗਲੌਰ ਤੋਂ ਹੈ ਔਰ ਜਿਹਨੂੰ ਵਿਜੀਲੈਂਸ ਦੇ ਕੇਸਿਸ ਡੀਲ ਕਰਨੇ ਦੇ ਵਿੱਚ ਮੰਨਿਆ ਦੰਨਿਆ ਜਾਂਦਾ ਔਰ ਇਹ ਸਮਝਿਆ ਜਾਂਦਾ ਹੈ ਕਿ ਹਰ ਤਰ੍ਹਾਂ ਦੇ ਦਾਅ ਪੇਚ ਜਾਣਦਾ ਹੈਗਾ ਵਾ, ਕਿਸ ਤਰ੍ਹਾਂ ਜ਼ਮਾਨਤ ਕਰਾਉਣੀ ਹੈ, ਕਿਸ ਤਰ੍ਹਾਂ ਜਿਹੜਾ ਬੰਦਾ ਹੈ ਉਹਨੂੰ ਬੇਗੁਨਾਹ ਸਾਬਤ ਕਰਨਾ ਹੈਗਾ ਵਾ। ਸ਼ੰਕਰ ਹੇਕੜੇ ਇਹ ਸਾਰੇ ਦਾਅ ਪੇਚ ਜਾਣਦਾ ਹੈਗਾ ਵਾ, ਇਸ ਲਈ ਮੋਟੀ ਰਕਮ ਦੇ ਕੇ ਸ਼ੰਕਰ ਹੇਕੜੇ ਨੂੰ ਹਾਇਰ ਕੀਤਾ ਗਿਆ ਵਾ ਔਰ ਜ਼ਮਾਨਤ ਪੱਕੀ ਹੈ, ਇਸ ਚੀਜ਼ ਦੀ ਵੀ ਗਾਰੰਟੀ ਹੈਗੀ ਹੈ, ਕਿਉਂਕਿ ਸ਼ੰਕਰ ਹੇਕੜੇ ਪੂਰੇ ਦੇਸ਼ ਦੇ ਵਿੱਚ ਜਾਣੇ ਜਾਂਦੇ ਹੈਗੇ ਆ ਇਸ ਤਰ੍ਹਾਂ ਦੇ ਕੇਸਿਸ ਨੂੰ ਡੀਲ ਕਰਨੇ ਵਾਸਤੇ। ਦੂਸਰੇ ਪਾਸੇ ਸੀਐਮ ਭਗਵੰਤ ਮਾਨ ਵੀ ਪੂਰਾ ਜ਼ੋਰ ਲਾਉਣਗੇ ਕਿ ਇਹ ਜ਼ਮਾਨਤ ਨਾ ਹੋ ਸਕੇ, ਕਿਉਂਕਿ ਅਗਰ ਇਹ ਜ਼ਮਾਨਤ ਹੁੰਦੀ ਹੈ ਤੇ ਲੋਕ ਜਿਹੜੇ ਆ ਸੀਐਮ ਭਗਵੰਤ ਮਾਨ ਦੇ ਵਿਰੋਧ 'ਚ ਆ ਜਾਣਗੇ, ਕਿਉਂਕਿ ਲੋਕਾਂ ਦੇ ਵਿੱਚ Bikram Singh Majithia ਤੇ ਬਾਦਲ ਪਰਿਵਾਰ ਨੂੰ ਲੈ ਕੇ ਬਹੁਤ ਜ਼ਿਆਦਾ ਰੋਸ ਪਾਇਆ ਜਾਂਦਾ ਹੈਗਾ ਵਾ। ਲੋਕਾਂ ਦਾ ਇਹ ਮੰਨਣਾ ਹੈ ਕਿ ਪੰਜਾਬ 'ਚ ਅਗਰ ਨਸ਼ਾ ਤਸਕਰੀ ਅਰੂਜ ਦੇ ਉੱਤੇ ਹੈਗੀ ਹੈ, ਚਿੱਟਾ ਅਰੂਜ ਤੇ ਹੈ, ਤੇ ਸਿਰਫ ਔਰ ਸਿਰਫ ਇਹਨਾਂ ਦੀ ਵਜ੍ਹਾ ਤੋਂ, ਇਸ ਪਰਿਵਾਰ ਦੀ ਵਜ੍ਹਾ ਤੋਂ। ਔਰ ਅਗਰ ਹੁਣ ਇਹਨਾਂ ਤੇ ਹੱਥ ਪਾ ਲਿਆ ਤੇ ਇਹਨਾਂ ਦੀ ਜ਼ਮਾਨਤਾਂ ਨਹੀਂ ਹੋਣੀਆਂ ਚਾਹੀਦੀਆਂ, ਬਲਕਿ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਫਿਰ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।